ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਮਾਲਾ ਖੁਰਦ ਦੇ ਵਿੱਚ। ਮਾਲਾ ਖੁਰਦ ਪਿੰਡ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ। ਜਾਨਵਰ ਤੁਹਾਨੂੰ ਤਿੰਨ ਵਿਖਾਉਣੇ ਆ ਬਾਈ ਨਿਰਮਲ ਦੇ ਘਰੋਂ। ਵਪਾਰ ਦਾ ਬਾਈ ਦਾ ਕੰਮ ਆ, ਜਾਨਵਰ ਬਾਈ ਦੇ ਕੋਲੇ ਆਉਂਦੇ ਜਾਂਦੇ ਰਹਿੰਦੇ ਆ ਮਿੱਤਰੋ। ਅੱਜ ਫਿਰ ਇੱਕ ਤੁਹਾਨੂੰ ਦੋਗਲੀ ਕ੍ਰੋਸ ਅੰਗ ਦੇ ਵਿੱਚ ਵਹਿੜੀ ਵਿਖਾਉਣੀ ਆ ਜਿਹੜੀ ਤਿਆਰ ਆ ਮਿੱਤਰੋ, ਤੇ ਇੱਕ ਵਿਖਾਉਣੀ ਆ ਜਰਸੀ ਤਾਜੀ ਸੂਈ, ਪਰ ਬੱਚਾ ਇਹਦਾ ਸੂੰਦਿਆਂ ਸਾਰ ਹੀ ਮਰ ਗਿਆ ਸੀ ਮਿੱਤਰੋ। ਵੀਡੀਓ ਬਾਈ ਦੇ ਕੋਲ ਹੈਗੀ ਆ। ਇੱਕ ਹੋਰ ਕਾਲੀ ਵਹਿੜ ਦਿਖਾਉਣੀ ਆ। ਇਹਨਾਂ ਜਾਨਵਰਾਂ ਦੀ ਡਿਟੇਲ ਜਾਣਦੇ ਹੋਏ ਮਿਲਦੇ ਆ ਬਾਈ ਨੂੰ। ਆਓ ਕਰਦੇ ਆ ਬਾਈ ਨਿਰਮਲ ਦੇ ਨਾਲ ਗੱਲ। ਨਿਰਮਲ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਬਾਈ?
ਠੀਕ ਹੈ ਜੀ, ਠੀਕ ਹੈ।
ਸਿਹਤਾਂ ਦੇ ਪਰਿਵਾਰ?
ਠੀਕ ਹੈ ਬਾਈ, ਵਧੀਆ।
ਚਲੋ ਸ਼ੁਕਰ ਆ। ਅੱਛਾ ਨਿਰਮਲ ਬਾਈ, ਅੱਜ ਜਾਨਵਰ ਹੈਗੇ ਤਿੰਨ ਹਨਾ?
ਹਾਂਜੀ।
ਤਿੰਨਾਂ ਦੇ ਜਰਸੀ ਤੋਂ ਸ਼ੁਰੂਆਤ ਕਰ ਤੂੰ ਯਾਰ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ 5-6 ਦਿਨਾਂ ਦੀ ਸੂਈ ਵੀ ਹੈ।
ਠੀਕ ਆ।
ਤੇ 5-6 ਕਿਲੋ ਬੌਲਾ ਇਹਦੇ ਥੱਲੇ।
ਠੀਕ ਆ।
ਸੂੰਦਿਆਂ ਸਾਰ ਹੀ ਬੱਚਾ ਮਰ ਗਿਆ, ਵੀਡੀਓ ਆਪਣੇ ਕੋਲ ਬਾਈ ਆ।
ਠੀਕ ਆ ਵੀਰੇ, ਬੱਚਾ ਉਹ ਤਾਂ ਤੂੰ ਅਗਲੇ ਨੂੰ ਪਾ ਦੀ, ਕੋਈ ਚੱਕਰ ਨਹੀਂ ਜਿਹੜਾ ਮੰਗੂਗਾ। ਅੱਛਾ ਆਪਾਂ ਤਾਂ ਵੇਖ ਲਈ ਆ, ਤੇ ਇਹਦੇ ਥੱਲੇ ਲੇਵਾ ਲੂਵਾ ਬਹੁਤ ਸੋਹਣਾ ਵਹਿੜੀ ਦਾ ਹਨਾ?
ਹਾਂਜੀ ਹਾਂਜੀ।
ਅੱਛਾ ਕੋਈ ਅੰਦਰੋਂ ਪ੍ਰੋਬਲਮ ਓਕੇ ਜਮਾ ਚੈੱਕ?
ਓਕੇ ਆ, ਓਕੇ ਆ ਬਾਈ।
ਜੇਰ ਜੂਰ ਪਾਤੀ ਸੀ?
ਹਾਂ ਹਾਂ।
ਠੀਕ ਆ ਵੀਰੇ, ਠੀਕ ਆ ਬਾਈ। ਦੁੱਧ ਦੇ ਦੂ 10-11 ਕਿਲੋ ਯਾਰ।
ਦੇ ਦੂਗੀ ਬਾਈ, ਦੇ ਦੂਗੀ ਆਰਾਮ।
ਕੀ ਰੇਟ ਰਹੂਗਾ ਵੀਰੇ ਇਹਦਾ ਬਾਈ?
ਇਹ ਮੁੱਲ ਦਾ ਬਾਈ 30 ਕਰਦੇ ਆ ਇਹਦਾ।
ਕਿੰਨਾ?
30,000।
ਦੇਣੀ ਕਿੰਨੇ ਦੀ ਆ?
28,000 ਦੀ ਦੇ ਦਿਆਂਗੇ।
25 ਦਾ ਨਿਬੇੜ ਦਾ ਕੰਮ।
ਨਹੀਂ ਯਾਰ, ਹੁੰਦੀ ਤਾਂ ਮੈਂ ਕਹਿ ਨਹੀਂ ਦੇਣਾ ਜੀ।
ਐ ਨਾ ਕਰ, ਜਾਣ ਦੇ। ਨਹੀਂ ਨਹੀਂ ਨਹੀਂ, ਹੁਣ 26 ਨਹੀਂ ਕਹਿਣਾ ਮੈਂ।
ਨਹੀਂ ਹੁੰਦੀ।
ਨਹੀਂ ਦੇਤੀ ਬਸ, ਨਹੀਂ 25 ਦੀ ਦੇਤੀ ਗੱਲ, ਬਸ ਕਰਤਾ ਫਾਈਨਲ, ਹੁਣ ਨਾ ਬੋਲੀ।
ਨਹੀਂ। ਚੱਲ ਦੇ ਦੀ।
ਲੈ ਮਿੱਤਰੋ, ਵੱਛੀਆਂ ਲੈਣ ਨਾਲੋਂ ਤਾਂ ਕਈ ਗੁਣਾ ਚੰਗੀ ਰਹਿ ਜਾਣਾ ਤੁਸੀਂ ਕਰਮਾਂ ਵਾਲੀ ਨੂੰ, ਕਿਉਂਕਿ ਵੈੜ ਨੇ 10 ਕਿਲੋ ਦੁੱਧ ਦੇ ਦੇਣਾ, ਟਿਕਾਣੇ ਦੀ ਵੱਛੀ ਆ, ਪੂਰੀ ਲੇਵੇ ਭਾਂਡੇ ਵਾਲੀ ਆ। ਅੱਛਾ ਬਾਈ, 2 ਨੰਬਰ ਤੇ ਜਿਹੜੀ
ਸਾਹੀਵਾਲ ਬਾਈ ਇਹ।
ਹਾਂ
ਸੀਲ ਸੱਠ ਦੇ ਰਹੀ ਹੈ ਬਾਈ, ਜੇ ਮਰਜ਼ੀ ਬੈਠੀ ਕਰੇ।
ਠੀਕ ਆ ਵੀਰੇ। ਦਿਨ ਕਿੰਨੇ ਲੈ ਜੂਗੀ ਵੀਰੇ ਹਜੇ?
ਦਿਨ ਬਾਈ 8-7 ਲੈ ਜੂਗੀ।
ਲੈ ਜੂਗੀ ਹਜੇ ਹਨਾ।
ਹਾਂ ਜੀ,
ਦੁੱਧ ਇਹ ਵੀ ਦੇ ਦੂ 10-11 ਕਿਲੋ ਯਾਰ।
ਦੇ ਦੂਗੀ ਬਾਈ, ਦੇ ਦੂਗੀ।
ਇਹਦਾ ਰੇਟ ਬਾਈ?
ਇਹਦਾ 32,000 ਆ ਬਾਈ।
32,000।
ਹਾਂਜੀ, 30,000 ਦੀ ਹਾਂ ਨਾ ਹੀ ਆ।
ਘਾਟੇ ਬਾਟੇ ਇਹਦੇ? 30,000 ਦੀ?
ਹਾਂ ਜੀ।
28 ਦੀ ਨਹੀਂ ਕਰੀਏ?
ਨਹੀਂ ਹੁੰਦੀ ਬਾਈ, ਨਹੀਂ ਹੁੰਦੀ।
ਨਹੀਂ ਦੇਤੀ ਬਸ ਇਹ। ਨਾ ਨਾ, ਹੁਣ ਨਾ ਬੋਲੀ, ਮੈਂ 25 ਨਹੀਂ ਲਾਇਆ ਹੁੰਦਾ। ਚੱਲ ਜਾਣ ਲੈ ਮਿੱਤਰੋ, ਦੇਖ ਸਕ।
ਚੱਲ ਤੇਰਾ ਮਾਨ ਸਹੀ।
ਹਾਂ, ਕੱਦ ਕੁੱਦ ਚੰਗਾ, ਦਿਨ ਤਾਂ ਹਜੇ ਲੈ ਜੂ 5-7।
ਲੈ ਜੂਗੀ, ਲੈ ਜੂਗੀ ਬਾਈ।
ਹੁਣ ਤਾਂ ਸਾਂਭਤੀ ਵੈਸੇ ਤੂੰ ਹਨਾ।
ਹਾਂ
ਪਹਿਲਾਂ ਲਿੱਸੀ ਬਾਹਲੀ ਸੀਗੀ, ਹੁਣ ਤਾਂ ਬਦਲ ਗਈ ਰੰਗ।
ਹਾਂ।
ਨਹੀਂ ਮਿੱਤਰੋ ਠੀਕ ਆ ਬਾਈ। ਨਹੀਂ ਪੁੱਤ, ਇਹਦਾ ਥਣ ਤੁਹਾਨੂੰ ਜ਼ਰੂਰ ਵਿਖਾ ਦੇ ਇੱਕ ਵਾਰੀ, ਓਕੇ ਦੀ ਰਿਪੋਰਟ ਆ। ਇਹ ਤਾਂ ਹੋ ਗਈਆਂ ਦੋ ਆਪਣੀਆਂ। ਇੱਕ ਕਾਲੀ ਬਾਰੇ ਦੱਸੀ ਬਾਈ, ਕੀ ਡਿਟੇਲ ਆ ਇਹਦੀ?
ਕਾਲੀ ਬਾਈ ਨੂੰ ਮਹੀਨਾ ਹੋਣ ਵਾਲਾ ਟੀਕਾ ਭਰਾਏ ਨੂੰ, ਆਪਾਂ ਆਪਦੇ ਹੱਥੀਂ ਭਰਾਇਆ ਏ, ਕੋਈ ਤਾਰ ਦਾ ਪਾਣੀ ਨਹੀਂ ਕੀਤਾ ਹਜੇ।
ਬਣੀ ਨੂੰ? ਓਕੇ।
7 ਕਿਲੋ ਦੁੱਧ ਆ। ਰੇਟ ਇਹਦਾ 25,000 ਆ, 20,000 ਦੀ ਹਾਂ ਨਾ ਹੀ।
20,000 ਦੀ ਘਾਟੇ ਬਾਟੇ ਆ।
ਹਾਂ, ਦੁੱਧ 7 ਕਿਲੋ।
ਦੁੱਧ 7 ਕਿਲੋ ਆ? ਹਾਂ ਠੀਕ ਆ। ਚੋਣ ਚਾਣ ਨੂੰ ਠੰਡੀ ਸੀਲ?
ਚੋਣ ਨੂੰ ਬਾਈ ਜਿਹੜਾ ਮਰਦਾ ਚੋਲੇ, ਬੁੜੀ ਚੋਲੇ ਸੀਲ ਆ।
ਨਹੀਂ ਠੀਕ ਆ ਯਾਰ ਬਾਈ।
ਇਹਦਾ ਨਹੀਂ ਤੈਨੂੰ ਕਹਿੰਦਾ ਮੈਂ, ਮਹੀਨਾ ਹੋ ਗਿਆ ਹਨਾ। ਜੇ ਮੰਨ ਲਾ ਬਲੱਡ ਰਾਹੀਂ ਚੈੱਕ ਕਰਨੀ, ਕਿੱਟ ਰਾਹੀਂ ਤਾਂ ਹੋ ਜੂਗੀ ਹਨਾ, ਦੂਜੂ ਹੋਏ ਚੈੱਕ ਨਹੀਂ ਹੁੰਦੀ। ਦੂ 20 ਦਿਨਾਂ ਤੱਕ ਹੋ ਜੂ, ਫਿਰ 100% ਗੱਭਣ ਹੀ ਰਹੂਗੀ।
ਬਾਈ, 20 ਦਿਨਾਂ ਬਾਅਦ ਕੇ ਤਾਰਾਂ ਦੱਪੇ ਕੱਢ ਆਉਂਦੀ ਸੀ।
ਅੱਛਾ, ਠੀਕ ਆ ਬਾਈ।
ਉਹਨੇ ਕੱਢਿਆ ਨਹੀਂਗਾ।
ਵੀ ਮਤਲਬ ਮਹੀਨਾ ਹੋ ਗਿਆ ਪੂਰਾ ਇਹਨੂੰ।
ਮਹੀਨਾ ਹੋ ਗਿਆ ਇਹਨੂੰ।
ਠੀਕ ਆ ਬਾਈ, ਵੀ ਅਗਲਾ ਕਰਮ ਚੀਜ਼ ਚੂਜ਼ ਨਾ ਦਾ ਵੀ ਮੇਰਾ ਮਨ ਕਹਿੰਦਾ ਵੀ ਗੱਭਣ ਰਹੂਗੀ ਹਨਾ। ਅੱਛਾ, ਇਹ 20,000 ਦੀ ਕਾਟੇ ਬਾਟੇ ਆ, ਇਹਦਾ 25 ਚ ਸੌਦਾ ਤੈਅ ਆ ਜਰਸੀ ਦਾ, ਉਹਦਾ 28,000 ਦੇ ਵਿੱਚ ਸੌਦਾ ਤੈਅ ਆ, ਇਹਦਾ 20,000 ਦੇ ਵਿੱਚ ਸੌਦਾ ਤੈਅ ਆ।
ਮੁੜ ਕੇ ਬਾਈ ਕਹਿਣ ਨਾ ਵੀ ਬਾਈ ਇੰਨੇ ਬਾਈ ਇੰਨੇ।
ਹਾਂ, ਹੁਣ ਐ ਆ ਵੀ ਨਾ ਤਾਂ ਇਹਦਾ 24,999 ਵਾਲਾ ਫੋਨ ਲਾਇਆ ਜੇ, ਨਾ ਉਹਦਾ 27,999 ਵਾਲਾ ਫੋਨ ਲਾਇਆ ਜੇ, ਤੇ ਨਾ ਹੀ ਲਾਇਆ ਜੇ ਉਹਦਾ। ਉਹਦਾ ਲਾ ਲਿਆ ਜੇ, ਚਲ ਹਜ਼ਾਰ ਖੰਡ ਘਟਾ ਲੂਗਾ ਹੋਰ, ਮੈਂ ਕਿਹਾ ਨਹੀਂ ਇਹਨੂੰ, ਇਹਨਾਂ ਕੋਲ ਤਾਂ ਮਾਣ ਖਾਨ ਕਰ ਦੂਗਾ। ਤੇ ਨੰਬਰ ਦੱਸੀ ਬਾਈ ਕਿੰਨਾ ਵੀਰ?
8429 91793।
ਇੱਕ ਵਾਰੀ ਹੋਰ ਆਉਣ ਦੇ।
8429 91793।
ਠੀਕ ਆ, ਤੇ ਆਹ ਮੁੰਡਾ ਸਕੂਲੋਂ ਅੱਜ ਛੁੱਟੀ ਮਾਰੀ ਇਹਨੇ?
ਇਹਦੇ ਪੇਪਰ ਹੋ ਗਏ ਆ।
ਪੇਪਰ ਪਾਸ ਹੋ ਗਿਆ?
ਹਾਂ।
ਕਿੰਨੇ ਪਰਸੈਂਟ ਨੰਬਰ ਲਏ?
75%।
ਫਿਰ ਤਾਂ ਪਾਰਟੀ ਹੋ ਗਈ ਯਾਰ।
ਆ ਮੁੰਡਾ ਹੀ ਰੱਖ ਲੈ 4 ਦਿਨ ਤੂੰ।
ਓਏ ਮੈਂ ਗਾਂ ਦੀ ਪਾਰਟੀ ਦੇ, ਗਾਂ ਦੇ ਨਾਲ ਗਾਂ ਵੀ ਦੇ ਦੇਣਾ, ਪੱਠੇ ਪਾ ਦਿਆ ਕਰੂ, ਬਸਾਵਾਂਗੇ ਦੋਵੇਂ ਦੁੱਧ ਪੀਵਾਂਗੇ। ਹਾਂ ਬਾਈ।
ਦੇਣਾ ਵੀ ਸਭ।
ਚੰਗਾ ਪੁੱਤ ਓਏ। ਹਾਂ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਫਿਰ।
ਸਤਿ ਸ੍ਰੀ ਅਕਾਲ।
ਨਾਮ ਕੀ ਹੈ ਤੇਰਾ?
ਨਵਦੀਪ ਸਿੰਘ।
ਤੇ ਪਾਪੇ ਦਾ ਨਾਂ?
ਨਿਰਮਲ ਸਿੰਘ।
ਠੀਕ ਆ, ਬਾਪੂ ਦਾ ਨਾਂ?
ਗੁਰਦੇਵ ਸਿੰਘ।
ਠੀਕ ਆ ਬਾਈ, ਹੁਣ ਅਗਲਾ ਨਾਮ ਮੈਂ ਪੁੱਛਦਾ ਨਹੀਂ ਤੁਹਾਨੂੰ। ਲੈ ਮਿੱਤਰੋ, ਇਹ ਜਾਨਵਰ ਸੀ ਬਾਈ ਦੇ ਪਿੰਡ ਹੈਗਾ ਵਾ ਮਾਲਾ ਖੁਰਦ, ਜ਼ਿਲ੍ਹਾ ਲੱਗਦਾ ਵਾ ਮੋਗਾ। ਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਕੀ ਕਰਨਾ ਵਾ ਤੁਸੀਂ? ਸਬਸਕ੍ਰਾਈਬ।